ਬਾਰਾਂ ਨੰਬਰ ਟਾਇਰ ਦੇ ਵਿੱਚ ਆ।
ਅੱਛਾ।
ਫਰੰਟ ਬਾਰਾਂ, ਜਿਵੇਂ ਦੂਸਰਿਆਂ ਦਾ ਦਸ ਆਉਂਦਾਗਾ।
ਓਕੇ।
ਅਠਤਾਲੀ ਸੱਠ ਬਹੱਤਰ ਦਾ ਕੰਟਰੋਲਰ ਲੱਗਿਆ ਹੋਇਆ ਇਹਦੇ 'ਚ।
ਠੀਕ ਹੈ।
ਚਾਰ ਬੈਟਰੀਆਂ, ਪੰਜ ਬੈਟਰੀਆਂ, ਛੇ ਬੈਟਰੀਆਂ ਵੀ ਆਪਾਂ ਇਹਦੇ 'ਚ ਰੱਖ ਸਕਦੇ ਹਾਂ।
ਠੀਕ ਹੈ।
ਕਸਟਮਰ ਸਾਡੇ ਕੋਲੇ ਆਉਂਦੇ ਆ, ਆ ਕੇ ਕਹਿੰਦੇ ਆ ਵੀ ਯਾਰ ਲੱਖ ਰੁਪਏ ਦੀਆਂ ਚਾਰ ਦੇਈ ਜਾਂਦੇ ਆ ਬਾਈ।
ਹਾਂਜੀ।
ਆਹ ਐਡ ਆ, ਜੇ ਬੰਦੇ ਦਾ ਨੰਬਰ ਲਾਉਣੇ ਆ ਫੋਨ ਚੱਕਦਾ ਨਹੀਂ।
ਹੂੰ।
ਜੇ ਕਿਸੇ ਨਾਲ ਗੱਲ ਹੁੰਦੀ ਆ ਤਾਂ ਕਹਿ ਦਿੰਦੇ ਆ ਬਿਨਾਂ ਬੈਟਰੀ ਤੋਂ ਆ।
ਠੀਕ ਹੈ।
ਇਹ ਸਕੂਟਰੀ ਆਪਾਂ ਵਿਦ ਗਾਰੰਟੀ ਦੇਵਾਂਗੇ ਤੇ ਸਾਰਾ ਇਹਦਾ ਸਪੇਅਰ ਪਾਰਟ ਅਵੇਲੇਬਲ ਹੁੰਦਾ।
ਠੀਕ ਹੈ। ਹਾਂਜੀ।
ਜੇਕਰ ਕਿਸੇ ਵੀ ਵੀਰ ਭਰਾ ਨੇ ਹੋਰ ਵੀ ਕਿਤੋਂ ਲਈ ਹੋਈ ਆ ਨਾ, ਜਿਵੇਂ ਏਜੰਸੀ ਬੰਦ ਕਰ ਦਿੰਦੇ ਆ ਜਾਂ ਹੋਰ, ਆਪਾਂ ਨੂੰ ਇਸ ਲਾਈਨ ਦੇ ਵਿੱਚ ਚਾਰ ਸਾਲ ਹੋ ਗਏ ਜੀ।
ਠੀਕ ਹੈ। ਓਕੇ।
ਆਪਣੀ ਇਸੇ ਨਾਮ ਤੇ ਫਰਮ ਰਜਿਸਟਰਡ ਆ, ਬੈਸਟ ਡੀਲ ਮੋਟਰ ਦੇ ਨਾਂ ਤੇ। ਪਹਿਲਾਂ ਗੋਲ ਲਾਈਟ ਦੇ ਵਿੱਚ ਆਉਂਦਾ ਸੀਗਾ ਜੀ, ਉਹਦੀ ਥੋੜੀ ਜੀ ਜਿਵੇਂ ਲਾਈਟ ਘੱਟ ਹੁੰਦੀ ਹੈ, ਇਹਦੀ ਲਾਈਟ ਵਗੈਰਾ ਡੀਆਰਐਲ ਦੇਤੀ ਜੀ।
ਹਾਂਜੀ। ਅੱਛਾ।
ਠੀਕ ਹੈ ਜੀ, ਇਹਨੂੰ ਹੈਵੀ ਚ ਕਰਤਾ।
ਓਕੇ।
ਇਹ ਹਾਈ ਸਪੀਡ ਦੇ ਵਿੱਚ ਆ ਜਾਂਦਾ। ਇਹਦੀ ਐ ਮੰਨ ਕੇ ਚਲੋ ਪੈਂਹਠ ਦੀ ਸਪੀਡ ਹੈ ਜੀ।
ਇਹਦੀ ਪੈਂਹਠ ਦੀ ਸਪੀਡ ਹੈ।
ਹਾਂਜੀ, ਇਹਦਾ ਢਾਈ ਕੁਇੰਟਲ ਤੱਕ ਕਪੈਸਿਟੀ ਆ weight ਖਿੱਚਣ ਦੀ ਜੀ।
ਹੂੰ। ਇਹਦੀ ਢਾਈ ਕੁਇੰਟਲ ਹੋ ਗਈ।
ਹਾਂਜੀ, ਵੈਸੇ ਤਾਂ ਜਿੰਨਾ ਮਰਜ਼ੀ ਧਰ ਲਓ ਚੱਲ ਜਾਣਾ, ਪਰ ਥੋੜੀ ਮੋਟੀ ਪੇਮੈਂਟ ਦੇ, ਡਾਊਨ ਪੇਮੈਂਟ ਦੇ ਕੇ ਸਿਬਲ ਦੇ ਹਿਸਾਬ ਨਾਲ ਤਾਂ ਆਪਾਂ ਉਹਨਾਂ ਦੀ ਇੰਸਟਾਲਮੈਂਟ ਕਰ ਦਿਆਂਗੇ ਬਾਕੀ।
ਹਾਂਜੀ। ਮਤਲਬ ਬਜਾਜ ਕਾਰਡ ਤੇ ਵੀ ਸਕੂਟਰੀ ਦੇ ਦੋਗੇ?
ਬਜਾਜ ਕਾਰਡ ਤੇ ਵੀ ਹੋ ਜਾਂਦਾ ਜੀ।
ਬਾਈ ਜੀ, ਬੱਚਾ ਟਿਊਸ਼ਨ ਜਾਂਦਾ, ਗੁੜੀਆ ਸੈਂਟਰ ਜਾਂਦੀ ਆ ਜਾਂ ਖੇਤੀ ਦਾ ਕੰਮ ਕਰਦੇ ਹੋ ਤੁਸੀਂ, ਤਾਂ ਤੁਹਾਨੂੰ ਇੱਕ ਗੱਲ ਦੱਸ ਦਈਏ, ਸਾਲ ਦੇ ਵਿੱਚ ਤੁਸੀਂ ਇਹਦੇ ਵਰਗੀ ਇੱਕ ਨਵੀਂ ਸਕੂਟਰੀ ਮੋਟਰਸਾਈਕਲ ਦੇ ਸਲੈਂਸਰ ਵਿੱਚੋਂ ਦੀ ਕੱਢ ਦਿੰਦੇ ਹੋ, ਯਾਨੀ ਕਿ ਓਨੇ ਪੈਸਿਆਂ ਦਾ ਤੁਸੀਂ ਪੈਟਰੋਲ ਫੂਕ ਦਿੰਦੇ ਹੋ। ਪਰ ਅੱਜ ਨਵੇਂ ਸਾਲ ਤੇ ਬਹੁਤ ਵੱਡੇ ਆਫਰ ਲਾਤੇ ਬਾਈ ਹੋਰਾਂ ਨੇ। ਕਰਾਉਂਦੇ ਆ ਸਾਰੀ ਗੱਲਬਾਤ, ਚਾਰਜ ਵਾਲੀਆਂ ਸਕੂਟਰੀਆਂ ਨੇ, ਸਾਰੀ ਗੱਲਬਾਤ ਤੁਹਾਨੂੰ ਅੱਜ ਖੁੱਲ੍ਹ ਕੇ ਦੱਸਾਂਗੇ ਕੀ ਗੱਲਬਾਤ ਹੁੰਦੀ ਹੈ, ਕੀ ਰੀਜਨ ਹੁੰਦਾ, ਕਿਹੜੀ ਬੈਟਰੀ ਵਾਲੀ ਸਕੂਟਰੀ ਲੈਣੀ ਚਾਹੀਦੀ ਹੈ। ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ। ਨਵੇਂ ਸਾਲ ਦੇ ਉੱਤੇ ਬਹੁਤ ਵੱਡੇ ਆਫਰ ਲਾਤੇ ਬਾਈ ਹੋਣਾ ਨੇ। ਚੱਲਦੇ ਆ ਅੰਦਰ, ਕਰਾਉਂਦੇ ਆ ਸਾਰੀ ਗੱਲਬਾਤ। ਆਇਓ ਦੋਸਤੋ। ਤੇ ਦੋਸਤੋ, ਆਪਣੇ ਨਾਲ ਬਾਈ ਰਾਜਵੀਰ ਸਿੰਘ ਜੀ ਮੌਜੂਦ ਨੇ, ਮਤਲਬ ਸਾਰੀ ਗੱਲਬਾਤ ਆਪਾਂ ਨੂੰ ਦਿਖਾਉਣਗੇ। ਬਾਈ, ਕੀ ਹਾਲ ਚਾਲ ਆ?
ਬਹੁਤ ਵਧੀਆ, ਠੀਕ ਠਾਕ ਜੀ।
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਤੇ ਬਾਈ ਸਾਡੇ ਦੋਸਤਾਂ ਨੂੰ ਯਾਰ ਆਪਣੇ ਜਿਹੜੇ ਨਵੇਂ ਸਾਲ ਦੇ ਆਫਰ ਨੇ ਸਕੂਟਰੀਆਂ ਬਾਰੇ ਕੱਲੀ ਕੱਲੀ ਗੱਲ ਸਮਝਾ ਦਿਓ।
ਹਾਂਜੀ
ਕਈ ਵਾਰੀ ਇਹ ਠੱਗੀ ਚ ਆ ਜਾਂਦੇ ਨੇ, ਕੋਈ ਜਾਲੀ ਸਕੂਟਰੀਆਂ ਵੀ ਘੱਟ ਰੇਟ ਤੇ ਵੇਚੀ ਜਾਂਦੇ ਨੇਗੇ, ਬੈਟਰੀਆਂ ਬੂਟਰੀਆਂ ਮਾੜੀਆਂ ਹੁੰਦੀਆਂ ਜਿਵੇਂ ਤੁਸੀਂ ਦੱਸਿਆ ਸੀ, ਸਾਰੀ ਗੱਲ ਖੋਲ ਕੇ ਦੱਸ ਦਿਓ ਬਈ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਬਹੁਤ ਕੁਛ ਹੈ ਇਹਦੇ 'ਚ ਜੀ। ਹਾਂਜੀ ਬਾਈ ਜੀ, ਜਿਵੇਂ ਕਿ ਅੱਜ ਕੱਲ ਚੱਲ ਰਿਹਾ ਹਨਾ ਜੀ, ਜਿਵੇਂ ਐਡ ਪਾ ਦਿੰਦੇ ਆ ਵੀ ਲੱਖ ਰੁਪਏ ਦੀਆਂ ਚਾਰ ਸਕੂਟਰੀਆਂ।
ਹਾਂਜੀ। ਠੀਕ ਹੈ।
ਕਸਟਮਰ ਸਾਡੇ ਕੋਲੇ ਆਉਂਦੇ ਆ, ਆ ਕੇ ਕਹਿੰਦੇ ਆ ਵੀ ਯਾਰ ਲੱਖ ਰੁਪਏ ਦੀਆਂ ਚਾਰ ਦੇਈ ਜਾਂਦੇ ਆ ਬਾਈ।
ਹਾਂਜੀ।
ਆਹ ਐਡ ਆ, ਜੇ ਬੰਦੇ ਦਾ ਨੰਬਰ ਲਾਉਣੇ ਆ ਫੋਨ ਚੱਕਦਾ ਨਹੀਂ।
ਹੂੰ।
ਜੇ ਕਿਸੇ ਨਾਲ ਗੱਲ ਹੁੰਦੀ ਆ ਤਾਂ ਕਹਿ ਦਿੰਦੇ ਆ ਬਿਨਾਂ ਬੈਟਰੀ ਤੋਂ ਆ।
ਠੀਕ ਹੈ।
ਬਿਨਾਂ ਬੈਟਰੀ ਤੋਂ ਕਿਵੇਂ ਚੱਲੂਗੀ ਦੱਸੋ?
ਓਕੇ।
ਅਗਲਾ ਰੋੜ ਕੇ ਥੋੜੇ ਲਿਆਊਗਾ ਹਨਾ, ਤਾਂ ਚਲਾਉਣ ਵਾਸਤੇ ਵੀ ਬੈਟਰੀਆਂ ਦੀ ਜ਼ਰੂਰਤ ਪੈਣੀ ਆ।
ਹੂੰ।
ਫੇਰ ਅਗਲਾ ਪੁੱਛਦਾ, ਕਹਿ ਦਿੰਦੇ ਆ ਯਾਰ ਬੱਤੀ ਤੇਤੀ ਹਜ਼ਾਰ ਦੀ ਆ, ਪੈਂਤੀ ਹਜ਼ਾਰ ਦੇ ਅੱਡੋ ਅੱਡ ਹਨਾ, ਹਰੇਕ ਦਾ ਸਿਸਟਮ ਆ।
ਬਿਲਕੁਲ ਸਹੀ ਗੱਲ ਹੈ।
ਤਾਂ ਜਿਹੜੀਆਂ ਆਪਾਂ ਹੁਣ ਸਕੂਟਰੀਆਂ ਲੈ ਕੇ ਆਏ ਆ, ਆਪਣੇ ਕੋਲੇ ਬਰੀਵੋ ਦੇ ਮਾਡਲ ਆ।
ਅੱਛਾ।
ਠੀਕ ਹੈ ਜੀ, ਬਰੀਵੋ ਦੇ ਰੀਵੋ ਮਾਡਲ ਜਿਵੇਂ ਆ ਗਿਆ, ਇਹ ਸਿੰਗਲ ਲਾਈਟ ਸਕੂਟਰੀ ਹੈਗੀ ਜੀ।
ਹਾਂਜੀ।
ਇਹ ਬਾਰਾਂ ਨੰਬਰ ਟਾਇਰ ਦੇ ਵਿੱਚ ਆ।
ਅੱਛਾ।
ਫਰੰਟ ਬਾਰਾਂ, ਜਿਵੇਂ ਦੂਸਰਿਆਂ ਦਾ ਦਸ ਆਉਂਦਾਗਾ।
ਓਕੇ।
ਅਠਤਾਲੀ ਸੱਠ ਬਹੱਤਰ ਦਾ ਕੰਟਰੋਲਰ ਲੱਗਿਆ ਹੋਇਆ ਇਹਦੇ ਚ।
ਠੀਕ ਹੈ।
ਚਾਰ ਬੈਟਰੀਆਂ, ਪੰਜ ਬੈਟਰੀਆਂ, ਛੇ ਬੈਟਰੀਆਂ ਵੀ ਆਪਾਂ ਇਹਦੇ 'ਚ ਰੱਖ ਸਕਦੇ ਹਾਂ।
ਹਾਂਜੀ।
ਠੀਕ ਹੈ ਜੀ। ਇਹ ਸਕੂਟਰੀ ਆਪਾਂ ਵਿਦ ਗਾਰੰਟੀ ਦੇਵਾਂਗੇ।
ਠੀਕ ਹੈ।
ਠੀਕ ਹੈ ਜੀ। ਇਹਦੇ ਵਿੱਚ ਮੋਟਰ ਕੰਟਰੋਲਰ, ਬੈਟਰੀ ਚਾਰਜਰ ਦੀ ਗਾਰੰਟੀ ਹੋਊਗੀ ਜੀ।
ਠੀਕ ਹੈ।
ਠੀਕ ਹੈ ਜੀ। ਤੇ ਇਹ ਇਹਦਾ ਰੇਟ ਹੈਗਾ ਅਠੱਤੀ ਹਜ਼ਾਰ ਰੁਪਿਆ, ਪਰ ਆਪਾਂ ਨਵੇਂ ਸਾਲ ਤੇ ਇਹ ਸਕੂਟਰੀ ਪੰਜ ਬੈਟਰੀਆਂ ਦੇ ਵਿੱਚ ਸਿਰਫ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਦੇ ਰਹੇ ਹਾਂ।
ਓਕੇ। ਯਾਨੀ ਕਿ ਆਪਾਂ ਨਵੇਂ ਸਾਲ ਦੇ ਆਫਰ ਦੇ ਉੱਤੇ ਤਿੰਨ ਹਜ਼ਾਰ ਰੁਪਏ ਘੱਟ ਕੇ ਦੇ ਰਹੇ ਹਾਂ ਦੋਸਤੋ, ਪੈਂਤੀ ਹਜ਼ਾਰ ਰੁਪਏ ਦੀ ਤੁਹਾਨੂੰ ਸਕੂਟਰੀ ਮਿਲ ਜੂਗੀ।
ਹਾਂਜੀ,
ਬਾਈ, ਗਾਰੰਟੀ ਕਿੰਨੀ ਹੋਊਗੀ ਇਹਦੀ?
ਵਿਦ ਗਾਰੰਟੀ ਬਾਰਾਂ ਮਹੀਨੇ ਦੀ ਗਾਰੰਟੀ ਹੋਊਗੀ ਜੀ।
ਅੱਛਾ।
ਹਾਂਜੀ,
ਤੇ ਬਾਈ ਦੋਸਤੋ, ਜਿਵੇਂ ਤੁਸੀਂ ਦੇਖ ਰਹੇ ਹੋ, ਬਾਈ ਹੋਰਾਂ ਦਾ ਪੱਕਾ ਅੱਡਾ ਯਾਰ, ਇੱਥੇ ਕੋਈ ਮਤਲਬ ਇਹ ਨਹੀਂ ਹੈਗਾ ਕਿਸੇ ਤਰ੍ਹਾਂ ਦੀ ਕੋਈ ਠੱਗੀ ਠੋਰੀ ਹੋਵੇ ਬਾਅਦ ਚ ਫੋਨ ਨਾ ਚੱਕਣਗੇ। ਕਿਵੇਂ ਮਰਜ਼ੀ ਆ ਕੇ ਬਾਈ ਹੋਰਾਂ ਨੂੰ ਮਿਲ ਸਕਦੇ ਹੋ, ਚਾਹ ਪਾਣੀ ਪੀ ਕੇ, ਮਤਲਬ ਆਏ ਨਹੀਂ ਹੈਗਾ ਵੀ ਸਕੂਟਰੀ ਦੀ ਕੰਪਲੇਂਟ ਕਰਨੀ ਆਉਣਾ ਤੁਸੀਂ, ਚਾਹ ਪਾਣੀ ਪੀ ਕੇ ਜਾਣਾ, ਬਾਈ ਹੋਰਾਂ ਕੋਲੇ ਚਾਹ ਪਾਣੀ ਮਿਲ ਕੇ ਹੈਲੋ ਹਾਈ ਕਰਕੇ ਵੀ ਜਾ ਸਕਦੇ ਹੋ, ਹਨਾ।
ਜਦੋਂ ਮਰਜ਼ੀ ਆਓ ਜੀ, ਮੋਸਟ welcome.
ਤੇ ਬਾਈ ਜੀ,
ਬਾਕੀ ਆਪਣੇ ਕੋਲੇ ਸਾਰਾ ਇਹਦਾ ਸਪੇਅਰ ਪਾਰਟ ਅਵੇਲੇਬਲ ਹੁੰਦਾ।
ਹਾਂਜੀ,
ਜੇਕਰ ਕਿਸੇ ਵੀ ਵੀਰ ਭਰਾ ਨੇ ਹੋਰ ਵੀ ਕਿਤੋਂ ਲਈ ਹੋਈ ਆ ਨਾ, ਜਿਵੇਂ ਏਜੰਸੀ ਬੰਦ ਕਰ ਦਿੰਦੇ ਜਾਂ ਹੋਰ, ਆਪਾਂ ਨੂੰ ਇਸ ਲਾਈਨ ਦੇ ਵਿੱਚ ਚਾਰ ਸਾਲ ਹੋ ਗਏ ਜੀ।
ਠੀਕ ਹੈ, ਓਕੇ,
ਆਪਣੀ ਇਸੇ ਨਾਮ ਤੇ ਫਰਮ ਰਜਿਸਟਰਡ ਆ, ਬੈਸਟ ਡੀਲ ਮੋਟਰ ਦੇ ਨਾਂ ਤੇ, ਰੋੜੀ ਰੋਡ, ਤਲਵੰਡੀ ਸਾਬੋ ਜੀ।
ਠੀਕ ਹੈ। ਬਾਈ, ਜਿਵੇਂ ਆਪਾਂ ਦੇਖਿਆ ਜਾਵੇ ਤਾਂ ਇਹਦਾ ਵਜਨ ਵਜਨ ਦੀ ਕੀ ਕਪੈਸਿਟੀ ਹੈ?
ਇਹ ਡੇਢ ਤੋਂ ਦੋ ਕੁਆਂਟਲ ਤੱਕ ਵਜਨ ਲੈ ਕੇ ਆਰਾਮ ਨਾਲ ਚੱਲੂਗੀ, ਕੋਈ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਚਲਾਓ ਜੀ, ਬਸ ਇੰਨਾ ਭਾਰ ਨਾ ਰੱਖੋ ਵੀ ਇਹਨੂੰ ਤੋੜ ਹੀ ਦਿਓ।
ਮਤਲਬ ਖੇਤ ਬੰਨੇ ਜਾਂਦੇ ਆਪਾਂ, ਰੇਹ ਰੂਹ ਦੇ ਗੱਟੇ ਧਰਨੇ ਹੋਣ, ਰੇਹ ਸਪਰੇਅ ਵਾਲੀਆਂ ਢੋਲੀਆਂ। ਓਕੇ।
ਨਹੀਂ, ਇਹ ਵਧੀਆ ਚੱਲੂਗੀ, ਕੋਈ ਐ ਨਹੀਂ ਵੀ ਯਾਰ ਦੋ ਬੰਦੇ ਬਹਿ ਗਏ ਹੌਲੀ ਹੌਲੀ ਤੁਰਨ ਲੱਗ ਗਈ।
ਤੋੜਨ ਨੂੰ ਤਾਂ ਆਪਾਂ ਦੇਖੀਏ ਵੀ ਅਠਾਰਾਂ ਅਠਾਰਾਂ ਟਾਇਰੇ ਘੋੜੇ ਵੀ ਟੁੱਟ ਜਾਂਦੇ ਆ ਬਾਈ ਜੀ, ਹੈਂ।
ਹਾਂਜੀ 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 ਹਾਂ,
ਜੇ ਆਪਾਂ ਗੱਲ ਕਰੀਏ ਵੀ ਤੋੜਨ ਨੂੰ ਤਾਂ ਕਿਹੜੀ ਮਰਜ਼ੀ ਚੀਜ਼ ਤੋੜਦੀ ਹੈ ਦੋਸਤੋ, ਪਰ ਜੇ ਬੰਦਿਆਂ ਵਾਂਗੂ ਚਲਾਉਣੀ ਆ, ਪਿਆਰ ਨਾਲ ਚਲਾਉਣੀ ਆ, ਮਰਿਆਦਾ ਨਾਲ ਚਲਾਉਣੀ ਆ, ਬਹੁਤ ਹੀ ਵਧੀਆ ਸਕੂਟਰੀਆਂ ਨੇ, ਬਹੁਤ ਹੀ।
ਵੀ ਦੋ ਸਵਾਰੀਆਂ ਜਿਵੇਂ ਮਰਜ਼ੀ ਲੈ ਕੇ ਜਾਓ। ਠੀਕ ਹੈ ਜੀ। ਕਈ ਵਾਰੀ ਮੈਂ ਗੱਲ ਕਰ ਰਿਹਾ ਸੀ ਵੀ ਆਪਣੇ ਵੀਰ ਭਰਾਵਾਂ ਨੇ ਕਿਤੋਂ ਹੋਰ ਲਈ ਹੁੰਦੀ ਆ ਨਾ, ਦਿੱਕਤ ਆਉਂਦੀ ਆ ਵੀ ਸਾਨੂੰ ਸਪੇਅਰ ਪਾਰਟ ਨਹੀਂ ਮਿਲਦਾ।
ਹਾਂਜੀ,
ਆਪਣੇ ਕੋਲੇ ਇਹਨਾਂ ਦਾ ਸਾਰਾ ਸਪੇਅਰ ਪਾਰਟ ਅਵੇਲੇਬਲ ਹੁੰਦਾ ਜੀ, ਕਿਸੇ ਵੀ ਤਰ੍ਹਾਂ ਦਾ।
ਠੀਕ ਹੈ ਜੀ, ਹਾਂਜੀ
ਆਪਣੇ ਕੋਲੇ ਮਕੈਨਿਕ ਵੀ ਬਹੁਤ ਵਧੀਆ ਹੈਗੇ ਨੇ, ਸਾਰਾ ਕੰਮਕਾਰ ਕੋਈ ਵੀ ਕਰਵਾਉਣਾ।
ਹਾਂਜੀ,
ਇਹਦੇ ਵਿੱਚ ਜਿਵੇਂ ਆਪਾਂ ਨੂੰ black colour, white colour, silver colour available ਮਿਲ ਜੂ।
ਓਕੇ,
ਇਹਦੇ ਵਿੱਚ ਆਪਣੇ ਕੋਲੇ ਵੱਡੇ ਐਕਟਿਵਾ ਮਾਡਲ ਆਉਂਦੇ ਹੈਗੇ, ਇਹ ਵੀ ਆਪਣੇ ਕੋਲੇ ਅਵੇਲੇਬਲ ਆ।
ਠੀਕ ਹੈ ਜੀ।
ਸਕੂਟਰ ਵੀ ਡੀ ਆਰ ਐਲ ਲਾਈਟ ਦੇ ਵਿੱਚ ਜਿਹੜਾ ਕਿ ਜਮਾ ਨਵਾਂ ਲਾਂਚ ਹੋਇਆਗਾ, ਇਹ ਵੀ ਆਪਣੇ ਕੋਲੇ ਅਵੇਲੇਬਲ ਹੈਗਾ।
ਅੱਛਾ, ਇਹ ਸਕੂਟਰ ਹੈ ਬਾਈ, ਨਵਾਂ ਲਾਂਚ ਹੋਇਆ ਇਹ?
ਹਾਂ, ਹਾਂਜੀ ਹਾਂਜੀ ਹਾਂਜੀ।
ਅੱਛਾ, ਇਹਦੇ ਬਾਰੇ ਵੀ ਭਾਈ ਕੋਈ ਦਿਓ ਜਾਣਕਾਰੀ ਵੀ ਕੀ ਗੱਲਬਾਤ ਹੈ।
ਇਹ ਇਹ ਜਿਵੇਂ ਪਹਿਲਾਂ ਗੋਲ ਲਾਈਟ ਦੇ ਵਿੱਚ ਆਉਂਦਾ ਸੀਗਾ ਜੀ, ਉਹਦੀ ਥੋੜੀ ਜੀ ਜਿਵੇਂ ਲਾਈਟ ਘੱਟ ਹੁੰਦੀ ਹੈ, ਇਹਦੀ ਲਾਈਟ ਵਗੈਰਾ ਡੀ ਆਰ ਐਲ ਦੇਤੀ ਜੀ।
ਹਾਂਜੀ। ਅੱਛਾ, ਓਕੇ।
ਠੀਕ ਹੈ ਜੀ, ਇਹਨੂੰ ਹੈਵੀ ਚ ਕਰਤਾ। ਹਾਂਜੀ, ਜਿਵੇਂ ਟਾਇਰ ਇਹਦਾ ਬਾਰਾਂ ਨੰਬਰ ਹੋ ਗਿਆ ਜੀ, ਵੈਸੇ ਦਸ ਨੰਬਰ ਚ ਆਉਂਦਾ, ਵੀ ਛੋਟਾ ਟਾਇਰ ਬੁੜਕਦਾ ਜ਼ਿਆਦੇ ਆ ਤੇ ਇੱਕ ਆਪਣਾ ਸ਼ੌਕਰ ਦੀ ਲੀਕੇਜ ਦੀ ਜ਼ਿਆਦਾ ਪ੍ਰੋਬਲਮ ਸੀ ਉਹਨਾਂ 'ਚ।
ਤੇ ਅੱਛਾ, ਪਹਿਲਾਂ ਵਾਲਿਆਂ 'ਚ ਪਹਿਲਾਂ ਵਾਲਿਆਂ 'ਚ ਸ਼ੌਕਰ ਜ਼ਿਆਦਾ ਲੀਕ ਹੁੰਦੇ ਸੀਗੇ।
ਹਾਂਜੀ, ਇਹ ਥੋੜੀ ਜਿਹੀ ਉਹਦੇ 'ਚ, ਹਾਂ, ਉਹਦੇ ਉਹਦੀ ਇਹ ਸੋਧ ਕਰੀ ਹੋਈ ਹੈ ਜੀ।
ਠੀਕ ਹੈ, ਕੰਪਨੀ ਨੇ ਹੁਣ ਸੋਧ ਕੇ ਬਣਾਏ ਹੋਏ ਆ।
ਹਾਂਜੀ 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 ਹਾਂਜੀ।
ਤੇ ਬਾਈ, ਸਕੂਟਰੀ ਨਾਲ ਦੇ ਮੁਕਾਬਲੇ ਆਪਾਂ ਦੇਖਿਆ ਜਾਵੇ ਰੇਟ ਰੂਟ ਦਾ, ਗਾਰੰਟੀ ਦਾ ਕਿੰਨਾ ਕੁ ਫਰਕ ਹੈ ਇਹਦੇ ਨਾਲ?
ਗਾਰੰਟੀ ਵਾਰੰਟੀ ਸਾਰਾ ਕੁਝ ਸੇਮ ਰਹੂਗੀ ਜੀ।
ਹਾਂਜੀ,
ਰੇਟ ਇਹਦਾ ਐ ਮੰਨ ਕੇ ਚਲੋ ਪੰਜ ਛੇ ਹਜ਼ਾਰ ਉੱਪਰ ਚਲਾ ਜਾਂਦਾ।
ਸਕੂਟਰੀ ਨਾਲੋਂ ਮਤਲਬ ਕੋਈ ਬਾਹਲਾ ਫਰਕ ਨਹੀਂ ਪਾਇਆ ਹੈਗਾ ਜਿਹੜੇ ਹਿਸਾਬ ਨਾਲ ਆਪਾਂ ਫੀਚਰ ਦੇਖੀਏ, ਕੁਆਲਿਟੀ ਦੇਖੀਏ, ਹਨਾ।
ਹਾਂਜੀ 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 ਹਾਂਜੀ।
ਤਾਂ ਬਹੁਤ ਹੀ ਘੈਂਟ ਗੱਲਬਾਤ ਹੈ। ਤੇ ਹੋਰ ਬਾਈ ਜੀ ਫਿਰ ਕੋਈ ਹੋਰ ਕੋਈ ਗੱਲਬਾਤ?
ਇਹਦੇ ਵਿੱਚ ਇਸ ਤੋਂ ਉੱਪਰਲਾ ਮਾਡਲ ਇਹ ਆ ਜਾਂਦਾ ਜੀ।
ਅੱਛਾ, ਇਹ ਕਿਹੜਾ ਮਾਡਲ ਹੈ ਬਾਈ?
ਹਾਂਜੀ, ਇਹ ਹਾਈ ਸਪੀਡ ਦੇ ਵਿੱਚ ਆ ਜਾਂਦਾ, ਇਹਦੀ ਐ ਮੰਨ ਕੇ ਚਲੋ ਪੈਂਹਠ ਦੀ ਸਪੀਡ ਹੈ ਜੀ।
ਇਹਦੀ ਪੈਂਹਠ ਦੀ ਸਪੀਡ ਹੈ।
ਹਾਂਜੀ,
ਅੱਛਾ, ਪੈਂਹਠ ਤੇ ਦਾ ਮਤਲਬ ਮੋਟਰਸਾਈਕਲ ਬਈ ਆਪਾਂ ਚੜਾ ਨਹੀਂ ਸਕਦੇ ਹੈਗੇ, ਹਨਾ?
ਹਾਂ, ਜਿੰਨਾ, ਹਾਂ, ਵੈਸੇ ਆਪਾਂ ਨਾਰਮਲ ਮੋਟਰਸਾਈਕਲ ਵੀ ਚਾਲੀ ਪੰਤਾਲੀ ਤੇ ਰੱਖਦੇ ਆ।
ਹਾਂ, ਚਾਲੀ ਪੰਤਾਲੀ ਤੇ ਚੱਲਦਾ ਮੋਟਰਸਾਈਕਲ ਵੀ, ਪੈਂਹਠ ਤੇ ਨਹੀਂ ਜਾਂਦਾ ਹੈਗਾ ਮੋਟਰਸਾਈਕਲ।
ਹਾਂਜੀ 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 ਹਾਂਜੀ।
ਤੇ ਬਹੁਤ ਸਪੀਡ ਆ ਬਾਈ ਯਾਰ, ਇਹਦੇ ਬਾਰੇ ਵੀ ਦੱਸੋ ਸਾਡੇ ਦੋਸਤਾਂ ਨੂੰ ਕੋਈ ਗੱਲਬਾਤ।
ਇਹ ਜਿਵੇਂ ਦੋਨੇ ਟਾਇਰ ਦੇ ਬਾਰਾਂ ਨੰਬਰ ਚ ਆ ਜਾਂਦੇ ਆ, ਹੈਵੀ ਚਾਸੀ ਆ ਜਾਂਦੀ ਹੈ ਇਹਦੀ ਜੀ।
ਹਾਂਜੀ।
ਠੀਕ ਹੈ ਜੀ, ਇਹਦਾ ਢਾਈ ਕੁਇੰਟਲ ਤੱਕ ਕਪੈਸਿਟੀ ਆ weight ਖਿੱਚਣ ਦੀ ਜੀ।
ਹੂੰ ਇਹਦੀ ਢਾਈ ਕੁਇੰਟਲ ਹੋ ਗਈ।
ਹਾਂਜੀ, ਵੈਸੇ ਤਾਂ ਜਿੰਨਾ ਮਰਜ਼ੀ ਧਰ ਲਓ ਚੱਲ ਜਾਣਾ, ਪਰ ਬੈਟਰੀਆਂ ਫਿਰ ਘੱਟ ਕਿਲੋਮੀਟਰ ਦਿੰਦੀਆਂ ਨਾ ਜੀ, ਪਰ ਇਹ ਉਹਨਾਂ ਤੱਕ ਫਰਕ ਨਹੀਂ ਪਾਉਂਦਾ ਜੀ।
ਠੀਕ ਹੈ ਗੱਲ। ਓਕੇ। ਤੇ ਦੋਸਤੋ, ਜਿਵੇਂ ਤੁਸੀਂ ਦੇਖ ਰਹੇ ਹੋ ਯਾਰ, ਬਾਈ ਹੋਰਾਂ ਦਾ ਸਾਫ ਸੁਥਰਾ ਕੰਮ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਲੁਕਵੀਂ ਲਪੇਟਵੀਂ ਗੱਲ ਨਹੀਂ, ਠੱਗੀ ਠੋਰੀ ਨਹੀਂ ਹੈਗੀ ਕਿਸੇ ਵੀ ਤਰ੍ਹਾਂ ਦੀ।
ਹਾਂਜੀ ਹਾਂਜੀ।
ਤੇ ਨੰਬਰ ਆਪਾਂ ਬਾਈ ਹੋਰਾਂ ਦਾ ਸਕਰੀਨ ਦੇ ਉੱਤੇ ਦਿੱਤਾ ਹੋਇਆ, ਜਾਣਕਾਰੀ ਲੈਣੀ ਹੈ ਜਾਣਕਾਰੀ ਲੈ ਸਕਦੇ ਹੋ, ਮਿਲਣਾ ਆ ਕੇ ਮਿਲ ਸਕਦੇ ਹੋ। ਤੇ ਬਾਈ ਆਹ ਸਕੂਟਰੀ ਕਿਵੇਂ ਖੋਲੀ ਜੀ ਪਈ ਆ, ਬਾਹਲੇ ਇਹਦਾ ਤਾਂ ਪੁਰਜਾ ਪੁਰਜਾ ਜਿਹਾ ਕਰ ਰੱਖਿਆ।
ਇਹ ਬਾਈ ਜੀ ਬੱਚੇ ਚਲਾ ਰਹੇ ਸੀਗੇ, ਉਹਨਾਂ ਨੇ ਕੰਧ 'ਚ ਠੋਕਤੀ ਹੈ, ਐਕਸੀਡੈਂਟ ਕੇਸ ਆ।
ਅੱਛਾ ਅੱਛਾ,
ਇਹਦੀ ਟੀ ਵਗੈਰਾ ਤੇ ਰਿਪੇਅਰ ਕਰ ਰਹੇ ਸੀਗੇ, ਅੱਜ ਹੀ ਆਈ ਸੀਗੀ, ਬਸ ਸ਼ਾਮ ਤੱਕ ਇਹ ਰਿਪੇਅਰ ਕਰਕੇ ਆਪਾਂ ਦੇ ਦਿਆਂਗੇ।
ਠੀਕ ਹੈ, ਓਕੇ। ਤਾਂ ਮੈਂ ਆਪਣੇ ਕੋਲੇ ਮਿਸਤਰੀ ਦੀ ਸਹੂਲਤ ਵੀ ਉਪਲਬਧ ਹੈ।
ਹਾਂਜੀ ਹਾਂਜੀ। ਹਾਂ, ਆਪਣੇ ਕੋਲੇ ਤਿੰਨ ਮਕੈਨਿਕ ਰੱਖੇ ਹੋਏ ਆ।
ਹਾਂਜੀ,
ਠੀਕ ਹੈ, ਸਾਰਾ ਸਪੇਅਰ ਪਾਰਟ ਹਰ ਵੇਲੇ ਅਵੇਲੇਬਲ ਹੁੰਦਾ।
ਠੀਕ ਹੈ।
ਹਾਂਜੀ
ਮਤਲਬ ਆਪ ਹੀ ਕਰਦੇ ਜਿਹੜਾ ਮਿਸਤਰੀ ਹਾਇਰ ਤੁਸੀਂ ਆਪ ਕੀਤਾ ਹੋਇਆ ਹੈਗਾ, ਇਹ ਨਹੀਂ ਹੈਗਾ ਵੀ ਉੱਥੇ ਫਲਾਨੀ ਗਲੀ 'ਚ ਵਗ ਜਾਓ, ਫਲਾਨੀ ਗਲੀ 'ਚ ਵਗ ਜਾਓ, ਉਹ ਨਹੀਂ ਹੈਗਾ।
ਹਾਂਜੀ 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 ਹਾਂਜੀ। ਨਹੀਂ ਨਹੀਂ ਨਹੀਂ, ਅਸੀਂ ਸਾਰਾ ਕੁਝ ਕਰਵਾ ਕੇ ਦਿੰਨੇ ਆ, ਆਪਣੇ ਕੋਲੇ ਸਾਰਾ ਕੁਝ।
ਤੇ ਦੋਸਤੋ, ਇੱਥੇ ਇੱਕ ਧਿਆਨ ਦੇਣ ਵਾਲੀ ਹੋਰ ਗੱਲ ਹੈ, ਮਨ 'ਚ ਤੁਹਾਡੇ ਘਬਰਾਹਟ ਹੋਵੇ, ਕਈ ਵਾਰੀ ਹੁੰਦੀ ਵੀ ਹੈ ਕਿਉਂਕਿ ਪੈਸੇ ਲਾਉਣੇ ਆ, ਕਿਉਂ ਬਈ?
ਹਾਂ, ਸਹੀ ਹੈ, ਸਹੀ ਹੈ ਜੀ,
ਤੇ ਆਪਾਂ ਚੀਜ਼ ਲੈ ਲਈ, ਕੋਈ ਦਿੱਕਤ ਆ ਗਈ ਤਾਂ ਕਈ ਬੰਦੇ ਕੀ ਕਰਦੇ ਨੇ, ਫਲਾਨੀ ਗਲੀ 'ਚ ਮਿਸਤਰੀ ਆ, ਢਿਮਕੀ ਗਲੀ 'ਚ ਮਿਸਤਰੀ ਆ, ਉੱਥੇ ਵਗ ਜਾਓ। ਉਹ ਕੀ ਕਰਦੇ ਨੇ, ਗਾਹਾਂ ਲਾਰਿਆਂ ਤੇ ਰੱਖਦੇ ਨੇ, ਤਾਂ ਜਿਹੜਾ ਗਾਹਕ ਹੁੰਦਾ ਪਰੇਸ਼ਾਨ ਵੀ ਹੁੰਦਾ ਕਿਉਂਕਿ ਪੈਸੇ ਲੱਗੇ ਹੁੰਦੇ ਆ ਬਾਈ ਜੀ।
ਸਹੀ ਹੈ ਜੀ।
ਤੇ ਇੱਥੇ ਬਾਈ ਹੋਰਾਂ ਨੇ ਬਹੁਤ ਵਧੀਆ ਮਤਲਬ ਯਾਰ ਸਿਸਟਮ ਬਣਾਇਆ ਹੋਇਆ ਹੈਗਾ, ਇੱਕ ਮਿਸਤਰੀ ਹਾਇਰ ਕਰਕੇ ਮਤਲਬ ਆਪਦੇ ਕੋਲੇ ਹੀ ਮਤਲਬ ਵਰਕਸ਼ਾਪ ਟਾਈਪ ਗੱਲਬਾਤ ਬਣਾਈ ਹੋਈ ਆ। ਜੇ ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਂਟ ਆਉਂਦੀ ਹੈ, ਜਿਵੇਂ ਇਹ ਸਕੂਟਰੀ ਵੱਜੀ ਹੋਈ ਸੀ ਬੱਚਿਆਂ ਤੋਂ ਲੱਗ ਗਈ, ਤਾਂ ਬਾਈ ਜੀ ਹੋਰੀ ਆਪ ਦਾ ਸਪੇਅਰ ਪਾਰਟ ਪਾ ਕੇ ਤੁਰੰਤ ਤਿਆਰ ਕਰਾ ਕੇ ਦੇ ਦਿੰਦੇ ਨੇਗੇ। ਤੇ ਇਹ ਵੀ ਗੱਲ ਬਹੁਤ ਵਧੀਆ ਲੱਗੀ ਬਾਈ ਜੀ।
ਜਿਵੇਂ ਇਹਨਾਂ ਨੇ ਖਰੀਦੀ ਖਰੀਦੀ ਤਾਂ ਕਿਤੋਂ ਹੋਰ ਸੀਗੀ, ਠੀਕ ਹੈ ਜੀ, ਪਰ ਆਪਣੇ ਕੋਲੇ ਰਿਪੇਅਰ ਲਈ ਆਏ ਤਾਂ ਆਪਾਂ ਕਰਕੇ ਦਿੰਨੇ ਹਾਂ।
ਅੱਛਾ ਅੱਛਾ,
ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਪਣੇ ਕੋਲੇ ਹਰੇਕ ਮਾਡਲ ਦਾ ਸਪੇਅਰ ਪਾਰਟ ਅਵੇਲੇਬਲ ਹੁੰਦਾਗਾ।
ਠੀਕ ਹੈ। ਤੇ ਇਹ ਸਕੂਟਰੀ ਮਤਲਬ ਖਰੀਦ ਕਿਤੋਂ ਹੋਰ ਦੀ ਸੀਗੀ ਉਹਨਾਂ ਦੀ, ਤੇ ਬਾਈ ਹੋਰਾਂ ਨੇ ਕਰਾ ਕੇ ਦਿੱਤੀ ਹੈ।
ਹਾਂਜੀ,
ਤੇ ਜਰੂਰ ਵਿਜ਼ਿਟ ਕਰਿਓ ਤੁਸੀਂ ਬਾਈ ਜੀ ਹੋਰਾਂ ਨਾਲ।
ਸਭ ਤੋਂ ਵੱਡੀ ਦਿੱਕਤ ਇਹੀ ਆ, ਦੁਕਾਨਾਂ ਬਹੁਤ ਜ਼ਿਆਦਾ ਹੈ ਜੀ, ਵੇਚਣ ਸੇਲ ਲਈ ਸਰ ਮਿਲ ਜਾਂਦੀ ਹੈ ਚੀਜ਼, ਪਰ ਦਿੱਕਤ ਕਿੱਥੇ ਆਉਂਦੀ ਹੈ?
ਹਾਂਜੀ। ਹੂੰ ਸਰਵਿਸ ਦੀ ਜਾਂ ਸਪੇਅਰ ਪਾਰਟ ਦੀ?
ਸਰਵਿਸ ਦੀ।
ਸਪੇਅਰ ਪਾਰਟ ਦੀ ਸਭ ਅੱਜ ਦੇ ਸਮੇਂ ਦੇ ਵਿੱਚ ਸਪੇਅਰ ਪਾਰਟ ਦੀ ਸਭ ਤੋਂ ਵੱਧ ਦਿੱਕਤ ਆ ਰਹੀ ਹੈ।
ਹਾਂ, ਸਰਵਿਸ ਜਾਂ ਸਪੇਅਰ ਪਾਰਟ।
ਆਪਾਂ ਇੱਕ ਵਾਰੀ ਚੀਜ਼ ਲਿਆਉਣੇ ਆ, ਮੁੜ ਕੇ ਜਾਂ ਤਾਂ ਚੀਜ਼ ਜੇ ਸਪੇਅਰ ਪਾਰਟ ਨਾ ਮਿਲੇ ਫਿਰ ਸਿੱਟ ਵੀ ਨਹੀਂ ਸਕਦਾ ਬੰਦਾ, ਤਾਂ ਪਰੇਸ਼ਾਨੀ ਹੋਰ ਵੱਧ ਜਾਂਦੀ ਹੈ ਬਾਈ ਜੀ।
ਹਾਂਜੀ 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 ਹਾਂਜੀ। ਆਪਾਂ ਨਾਲ ਸਰਵਿਸ ਵੀ ਦਿੰਨੇ ਆ।
ਹੂੰ ਤੇ ਬਾਈ ਜੀ ਹੋਰਾਂ ਦਾ ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ, ਕਨੈਕਟ ਕਰ ਸਕਦੇ ਹੋ ਤੁਸੀਂ, ਇੱਕ ਨੰਬਰ ਕੰਮ ਹੈ ਜੀ। ਤੇ ਬਾਈ ਜੀ, ਇਹ ਤਾਂ ਹੋ ਗਈ ਆਪਣੀਆਂ ਸਕੂਟਰੀਆਂ ਦੀ ਕੁਆਲਿਟੀ ਹੋ ਗਈ, ਰੇਟ ਹੋ ਗਿਆ।
ਹਾਂਜੀ
ਕਈ ਵਾਰੀ ਕਿਸੇ ਬੰਦੇ ਨੇ ਨਹੀਂ ਪੈਸੇ ਲਾਉਣੇ ਹੁੰਦੇ, ਓਨੇ ਪੈਸੇ ਨਗਦ ਨਹੀਂ ਹੁੰਦੇਗੇ, ਤੇ ਉਹਦੇ ਵਾਸਤੇ ਵੀ ਕੋਈ ਰਾਹ ਹੈਗਾਗਾ ਬੰਦੇ ਵਾਸਤੇ?
ਹਾਂਜੀ ਹਾਂਜੀ, ਆਪਣੇ ਕੋਲੇ ਈ ਐਮ I available ਹੈ ਜੀ।
ਅੱਛਾ,
ਜਿਵੇਂ ਕਈ ਵਾਰੀ ਜੇਕਰ ਕਿਸੇ ਦਾ ਬਜਾਜ ਕਾਰਡ ਬਣਿਆ ਹੋਇਆ ਤਾਂ ਥੋੜੀ ਮੋਟੀ ਪੇਮੈਂਟ ਦੇ, ਡਾਊਨ ਪੇਮੈਂਟ ਦੇ ਕੇ ਸਿਬਲ ਦੇ ਹਿਸਾਬ ਨਾਲ ਤਾਂ ਆਪਾਂ ਉਹਨਾਂ ਦੀ ਇੰਸਟਾਲਮੈਂਟ ਕਰ ਦਿਆਂਗੇ, ਬਾਕੀ ਬਜਾਜ ਕਾਰਡ ਤੇ ਵੀ ਹੋ ਜਾਂਦਾ ਜੀ।
ਹਾਂਜੀ ਹਾਂਜੀ, ਮਤਲਬ ਬਜਾਜ ਕਾਰਡ ਤੇ ਵੀ ਸਕੂਟਰੀ ਦੇ ਦੋਗੇ? ਅੱਛਾ,
ਠੀਕ ਹੈ ਜੀ, ਵੀ ਜਿੰਨਾ ਬੰਦਾ ਪੈਟਰੋਲ ਫੂਕਦਾ ਉਹੀ ਬਚਾ ਕੇ ਬਸ ਕਿਸ਼ਤ ਭਰ ਸਕਦਾ ਆਪਦੀ।
ਠੀਕ ਹੈ। ਮਤਲਬ ਆਪਾਂ ਦੇਖੀਏ ਵੀ ਪਹਿਲਾਂ ਇੱਕ ਸੀਜ਼ਨ ਦੇ ਵਿੱਚ ਇੱਕ ਸਕੂਟਰੀ ਬੰਦਾ ਸਲੈਂਸਰ ਵਿੱਚੋਂ ਦੀ ਕੱਢ ਦਿੰਦਾ ਬਾਈ, ਕਿਉਂਕਿ ਪੈਟਰੋਲ ਇੰਨਾ ਮਹਿੰਗਾ ਹੋ ਗਿਆ ਹਨਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਜੇ ਆਪਾਂ ਸੌ ਦੀ ਵੀ ਡੇਲੀ ਦੀ ਐਵਰੇਜ ਲਾਗੇ ਤਾਂ ਪੈਂਤੀ ਛੱਤੀ ਹਜ਼ਾਰ ਰੁਪਇਆ ਬਣਦਾ।
ਤੇ ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਤੇ ਬਾਈ ਜੀ ਜਿਵੇਂ ਦੋਸਤੋ ਤੁਸੀਂ ਦੇਖਿਆ ਯਾਰ ਵੀ ਇਹ ਨਹੀਂ ਹੈਗਾ ਕੋਈ ਵੀ ਬਾਹਲੇ ਤਕੜੇ ਬੰਦੇ ਹੀ ਸਕੂਟਰੀਆਂ ਖਰੀਦਦੇ ਨੇਗੇ।
ਹਾਂਜੀ,
ਬਜਾਜ ਕਾਰਡ ਹਰੇਕ ਦਾ ਬਣਿਆ ਹੋਇਆ ਹੈਗਾ, ਹਰੇਕ ਬੰਦੇ ਦਾ ਬਜਾਜ ਕਾਰਡ ਬਣਿਆ ਹੋਇਆ ਹੈਗਾ। ਤੇ ਬਜਾਜ ਕਾਰਡ ਦੇ ਉੱਤੇ ਵੀ ਬਾਈ ਹੋਰੀ ਸਕੂਟਰੀਆਂ ਦੇ ਰਹੇ ਨੇ। ਬਾਈ ਉਹਦੇ ਚ ਡਾਊਨ ਪੇਮੈਂਟ ਕਿੰਨੀ ਹੋਊਗੀ ਫਿਰ?
ਡਾਊਨ ਪੇਮੈਂਟ ਪੰਜ ਹਜ਼ਾਰ ਰੁਪਇਆ, ਸੱਤ ਹਜ਼ਾਰ ਰੁਪਇਆ ਬਸ ਮੈਕਸਿਮਮ ਇੰਨੀ ਕੁ।
ਓਕੇ। ਤੇ ਦੋਸਤੋ ਤੁਸੀਂ ਮਤਲਬ ਪੰਜ ਸੱਤ ਹਜ਼ਾਰ ਰੁਪਇਆ ਦੇ ਕੇ ਯਾਰ ਜਿਵੇਂ ਵਾਸ਼ਿੰਗ ਮਸ਼ੀਨ ਨਹੀਂ ਲੈ ਕੇ ਜਾਂਦੇ ਲੋਕ, ਉਵੇਂ ਤੁਹਾਨੂੰ ਸਕੂਟਰੀ ਮਿਲ ਜੂਗੀ। ਪੰਜ ਛੇ ਹਜ਼ਾਰ ਰੁਪਇਆ ਤੁਸੀਂ ਡਾਊਨ ਪੇਮੈਂਟ ਦੇ ਕੇ ਇੱਕ ਬਜਾਜ ਦਾ ਕਾਰਡ ਲੈ ਕੇ ਆਉਣਾ ਨਾਲ, ਤੇ ਸਕੂਟਰੀ ਤੁਸੀਂ ਜਾਂਦੇ ਹੋਏ ਬਾਈ ਜੀ ਹੋਰੀ ਤੁਹਾਨੂੰ ਦੇ ਕੇ ਤੋਰਨਗੇ। ਤੇ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਪਹਿਲਾਂ ਤੁਸੀਂ ਜਾਣਕਾਰੀ ਦਿੱਤੀ ਇੰਨੀ ਕੀਮਤੀ ਹਨਾ।
ਹਾਂਜੀ,
ਤੇ ਇੱਕ ਆਪਣਾ ਬਾਈ ਨੰਬਰ ਬੋਲ ਦਿਓ ਤੇ ਇੱਕ ਆਪਣੀ ਸਹੀ ਲੋਕੇਸ਼ਨ ਕਿੱਥੇ ਹੈਗੀ, ਉਹ ਸਹੀ ਲੋਕੇਸ਼ਨ ਦੱਸ ਦਿਓ।
ਆਪਣਾ ਫੋਨ ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਸੈਂਤੀ ਜ਼ੀਰੋ ਚੁਰੰਜਾ ਚੁਰਾਨਵੇਂ, ਚੁਰਾਨਵੇਂ ਛੇ ਸੌ ਸੈਂਤੀ ਜ਼ੀਰੋ ਚੁਰੰਜਾ ਚੁਰਾਨਵੇਂ।
ਤੇ ਬਾਈ ਜਿਹੜੀ ਆਪਾਂ ਖੜੇ ਕਿੱਥੇ ਆ, ਸਹੀ ਲੋਕੇਸ਼ਨ?
ਆਪਣਾ ਆਪਾਂ ਜਦੋਂ ਖੰਡਾ ਚੌਂਕ ਤੋਂ ਰਵਿਦਾਸ ਚੌਂਕ ਨੂੰ ਜਾਂਦੇ ਆ ਜਾਂ ਕਚਹਿਰੀਆਂ ਨੂੰ ਜਾਂਦੇ ਆ, ਲੇਲੇ ਵਾਲਾ ਰੋਡ ਲੰਘਣ ਸਾਰ ਆਪਣਾ ਸ਼ੋਰੂਮ ਆਉਂਦਾ।
ਠੀਕ ਹੈ ਜੀ।
ਬਾਹਰ ਆਪਣੇ ਸਕਰੀਨ ਚੱਲੀ ਜਾਂਦੀ ਹੁੰਦੀ ਹੈ ਐਲ ਈ ਡੀ, ਠੀਕ ਹੈ ਜੀ, ਬਾਹਰ ਸਕੂਟਰੀਆਂ ਲੱਗੀਆਂ ਹੁੰਦੀਆਂ, ਬੈਸਟ ਡੀਲ ਮੋਟਰ ਦੇ ਨਾਂ ਤੇ, ਰੋੜੀ ਰੋਡ, ਤਲਵੰਡੀ ਸਾਬੋ ਆਪਣਾ ਸ਼ੋਰੂਮ ਹੈ ਜੀ।
ਹਾਂਜੀ। ਤੇ ਦੋਸਤੋ ਆਪਾਂ ਨੰਬਰ ਵਗੈਰਾ ਤੇ ਐਡਰੈਸ ਵਗੈਰਾ ਬਾਈ ਹੋਰਾਂ ਦਾ ਸਕਰੀਨ ਤੇ ਵੀ ਦਿੱਤਾ ਹੋਇਆ, ਉੱਥੋਂ ਕਨੈਕਟ ਕਰਕੇ ਤੁਸੀਂ ਆਪਣੇ ਬੱਚਿਆਂ ਨੂੰ, ਆਪਣੇ ਮੁੰਡੇ ਨੂੰ, ਆਪਣੀ ਗੁੜੀਆ ਨੂੰ ਖੁਸ਼ ਕਰ ਸਕਦੇ ਹੋ ਚਾਰਜ ਵਾਲੀ ਸਕੂਟਰੀ ਦੇ ਕੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਕਰ ਦਿਓ, ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹੋ ਜਿਹੀਆਂ ਹੋਰ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਤੇ ਇਹ ਸੀਗਾ ਨਵੇਂ ਸਾਲ ਦਾ ਆਫਰ ਜਿਹੜਾ ਬਾਈ ਜੀ ਹੋਰਾਂ ਵੱਲੋਂ ਲਾਇਆ ਗਿਆ। ਤਿੰਨ ਹਜ਼ਾਰ ਰੁਪਇਆ ਸਕੂਟਰੀ ਤੁਹਾਨੂੰ ਘੱਟ ਕੇ ਦੇ ਰਹੇ ਨੇ। ਬਜਾਜ ਕਾਰਡ ਤੇ ਲੈਣੀ ਹੈ ਤਾਂ ਬਜਾਜ ਕਾਰਡ ਤੇ ਲੈ ਸਕਦੇ ਹੋ, ਸਿਰਫ ਪੰਜ ਹਜ਼ਾਰ ਰੁਪਇਆ ਡਾਊਨ ਪੇਮੈਂਟ ਦੇਣੀ ਆ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਬਾਈ ਜੀ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ।